ਆਮ ਆਦਮੀ ਪਾਰਟੀ ਦੇ ਦਫ਼ਤਰ ਵਿੱਚ ਢੋਲ ਧਮਾਕੇ, Arvind Kejriwal ਦੇ ਬੇਲ ਮਿਲਣ ਬਾਅਦ ਇਸ ਤਰ੍ਹਾਂ ਦੀ ਤਿਆਰੀ ਹੈ, ਜਸ਼ਨ ਦਾ ਮਾਹੌਲ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਥੇ ਪੂਰਾ ਸੈਲੀਬ੍ਰੇਸ਼ਨ ਦਾ ਮਾਹੌਲ ਹੈ, ਮਿਠਾਈਆਂ। ਸਰ, ਦੱਸੋ ਕਿ ਕਿਸ ਤਰ੍ਹਾਂ ਤੁਹਾਡੀ ਪੂਰੀ ਤਿਆਰੀ ਚੱਲ ਰਹੀ ਹੈ? ਤੁਹਾਡਾ ਅੱਧਾ ਟਾਈਮ ਤੇ ਨਿਕਲ ਗਿਆ ਜੇਲ੍ਹ ਵਿੱਚ Arvind Kejriwal ਦਾ, ਤਿੰਨ ਫੇਜ਼ ਹੋ ਚੁੱਕੇ ਨੇ। ਇਹ ਸੈਟਬੈਕ ਆਮ ਆਦਮੀ ਪਾਰਟੀ ਨੂੰ ਹੈ ਕਿ ਬੀਜੇਪੀ ਨੂੰ ਹੈ?
ਇਹ ਬੀਜੇਪੀ ਨੂੰ ਸੈਟਬੈਕ ਹੈ ਜੀ। ਹਰ ਕਿਸੇ ਨੂੰ ਪਤਾ kejriwal ਜੀ ਕੱਟੜ ਇਮਾਨਦਾਰ ਹੈ, ਇਹਨਾਂ ਨੇ ਬਹੁਤ ਧੱਕਾ ਕਰਿਆ ਸੀ। ਜਿਹੜਾ ਤੁਸੀਂ ਟਾਈਮ ਦੀ ਗੱਲ ਕਰ ਰਹੇ ਹੋ, ਅੱਧਾ ਟਾਈਮ ਸਾਡਾ ਖਰਾਬ ਨਹੀਂ ਹੋਇਆ, ਇਹ ਬੀਜੇਪੀ ਦਾ ਪੂਰਾ ਟਾਈਮ ਹੁਣ ਖਰਾਬ ਚੱਲੇਗਾ। ਜਿੰਨੇ ਦਿਨ kejriwal ਜੀ ਹੁਣ ਬਾਹਰ ਰਹਿਣਗੇ, ਉਹਨੇ ਮਲਟੀਪਲ ਟਾਈਮਸ ਤੁਸੀਂ ਦੇਖਣਾ VOTING convert ਹੋਏਗੀ। Kejriwal ਜੀ ਐਵੇਂ ਦੀ ਸੋਚ ਹੈ ਜਿਹਦੇ ਨਾਲ ਲੋਕ ਜੁੜੇ ਨੇ, ਇਮਾਨਦਾਰੀ ਨਾਲ ਜੁੜਦੇ ਨੇ ਲੋਕ।
ਤੁਸੀਂ ਭੰਗੜਾ ਪਾਓਗੇ ਤੁਸੀਂ?
ਕੰਮ ਬਿਲਕੁਲ ਪਾਵਾਂਗੇ ਜੀ, ਸਾਰਾ ਜਸ਼ਨ ਮਨਾਉਣ ਦਾ ਪੂਰਾ ਦੇਸ਼ ਅੱਜ ਖੁਸ਼ੀ ਮਨਾ ਰਿਹਾ।
ਭੰਗੜਾ ਦਾ ਮਾਹੌਲ ਹੈ, ਲੇਕਿਨ ਤੁਸੀਂ ਦੱਸੋ, ਇਹਦੇ ਵਿੱਚ ਕਾਫੀ ਕੁਝ ਲੋਕ ਬੋਲ ਰਹੇ ਹੈ ਕਿ ਤੁਸੀਂ ਪਹਿਲੇ ਕਿਹਾ ਕੱਟੜ ਇਮਾਨਦਾਰ, ਈਡੀ ਨੇ ਕੇਸ ਕਰਤਾ, ਤੁਹਾਡੇ ਕੋਲ ਜਵਾਬ ਨਹੀਂ ਹੈ, ਤੁਹਾਡੇ ਕਈ ਨੇਤਾ ਮਿਸਿੰਗ ਹੈ, ਰਾਘਵ ਚੱਢਾ ਇੱਥੇ ਨਹੀਂ ਹੈ, ਤਾਂ ਹੁਣ ਰੀਸਟ੍ਰੈਟੇਜਾਈਜ਼ ਹੋਏਗਾ ਪੂਰਾ ਇਲੈਕਸ਼ਨ ਦਾ ਤੁਹਾਡਾ?
ਨਹੀਂ, ਰੀਸਟ੍ਰੈਟੇਜਾਈਜ਼ ਤਾਂ kejriwal ਜੀ ਇੱਕ ਐਵੇਂ ਦੀ ਮੋਟੀਵੇਸ਼ਨ ਹੈ, ਉਹਨਾਂ ਦੇ ਆਉਣ ਨਾਲ ਵੈਸੇ ਹੀ ਸਟ੍ਰੈਟਜੀ ਬਣੀ ਹੋਈ ਸੀ, ਲੇਕਿਨ ਉਹਨੂੰ ਹੋਰ ਵਧੀਆ ਤਰੀਕੇ ਨਾਲ ਕਰਾਂਗੇ। ਲੋਕਾਂ ਦੀ
ਓਏ ਆ ਗਏ ਨੇ ਸਰ, ਤੁਸੀਂ ਭੰਗੜਾ ਪਾ ਦਿਓ ਸਾਡੇ ਨਾਲ। ਔਰ ਉਹ ਦੇਖੀਏ, ਉਹ ਜੋਸ਼ ਦਾ ਮਾਹੌਲ ਹੈਗਾ ਇੱਥੇ, ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਆਮ ਆਦਮੀ ਦੀ ਪਾਰਟੀ। ਸਰ, ਕਿਸ ਤਰ੍ਹਾਂ ਤਿਆਰੀ ਹੈ ਤੁਹਾਡੀ?
ਬਿਲਕੁਲ ਬਹੁਤ ਵਧੀਆ ਤਰੀਕੇ ਦੀ ਤਿਆਰੀ ਹੈ ਜੀ।
ਤੁਹਾਨੂੰ ਲੱਗ ਰਿਹਾ ਜਸਟਿਸ ਹੋ ਰਿਹਾ ਹੈ ਹੁਣ?
ਬਿਲਕੁਲ ਬਿਲਕੁਲ, ਜਿਹੜੇ kejriwal ਨੇ ਲੋਕਤੰਤਰ ਦੇ ਉੱਤੇ ਇੰਨਾ ਅਤਿਆਚਾਰ ਹੋ ਰਿਹਾ ਸੀ, ਇਹ ਹੁਣ kejriwal ਜੀ ਬਾਹਰ ਆਏ, ਹੁਣ ਅੱਗੇ ਪਤਾ ਚੱਲੇਗਾ ਕਿ 13-0 ਪੰਜਾਬ ਦੇ ਵਿੱਚ ਜਿੱਤਾਂਗੇ।
ਸਰ, ਕਿੰਨੀ ਸੀਟ ਪਾਰਟੀ ਲਾਏਗੀ ਸਰ ਚੁਣਾਵ ਵਿੱਚ?
देखो, मैं I am talking about, मैं स्पेशली बात कर रहा हूं kejriwal साहब को जमानत की। आज सुप्रीम कोर्ट ने दिखा दिया है कि जुडिशरी जो सी है वो सुप्रीम है और न्याय हुआ है। ये न्याय ही सबसे बड़ी बात है।
ਤੁਸੀਂ ਦੇਖ ਰਹੇ ਸੀ ਕਿਸ ਤਰ੍ਹਾਂ ਜਸ਼ਨ ਦਾ ਮਾਹੌਲ ਹੈ। ਕੈਮਰਾ ਪਰਸਨ ਗੁਪਤਾ ਦੇ ਨਾਲ ਕਮਲਜੀਤ ਸੰਧੂ, Punjab Tak.